ਜਾਓ ਜਾਓ ਭੈਣਾਂ, ਜਾਓ ਮੇਰੀਆਂ ਭੈਣਾਂ, ਜਾਓ।
ਕਿਤੇ ਮਰ ਜਾਣ ਤੁਸੀਂ ਨਸ਼ੇ ਖਾ ਕੇ।
ਤੇ ਘਰ 'ਚ ਮਾਂ ਧੀ ਇਕੱਲੀਆਂ ਸੀ ਤਾਂ ਇੱਕ ਅਣਪਛਾਤਾ ਵਿਅਕਤੀ ਘਰ 'ਚ ਵੜਦਾ ਏ, ਜਿਸ ਨੂੰ ਕਿ ਜਦੋਂ ਕੁੜੀ ਵੱਲੋਂ ਚੀਕਾਂ ਮਾਰੀਆਂ ਜਾਂਦੀਆਂ ਨੇ ਤਾਂ ਮੌਕੇ ਤੇ ਕਾਬੂ ਕਰ ਲਿਆ ਜਾਂਦਾ ਏ। ਜੀ ਹਾਂ, ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕਾ 88 ਫੁੱਟ ਰੋਡ ਤੇ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਬੀਤੀ ਰਾਤ ਇਲਾਕੇ ਦੇ ਇੱਕ ਘਰ 'ਚ ਜਦੋਂ ਮਾਂ ਧੀ ਇਕੱਲੀਆਂ ਸੀ ਤਾਂ ਇੱਕ ਵਿਅਕਤੀ ਘਰ 'ਚ ਦਾਖਲ ਹੁੰਦਾ ਹੈ ਅਤੇ ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਸ ਦੌਰਾਨ ਘਰ 'ਚ ਮੌਜੂਦ ਬੱਚੀ ਵੱਲੋਂ ਉਸ ਨੂੰ ਦੇਖ ਲਿਆ ਜਾਂਦਾ ਹੈ ਅਤੇ ਬੱਚੀ ਚੀਕਾਂ ਮਾਰਦੀ ਹੈ, ਜਿਸ ਦੀ ਕਿ ਮਾਂ ਉੱਪਰਲੀ ਮੰਜ਼ਿਲ ਤੇ ਕੱਪੜੇ ਸੀ ਰਹੀ ਸੀ। ਉਸ ਵੱਲੋਂ ਵੀ ਥੱਲੇ ਰੌਲਾ ਪੈਂਦਾ ਦੇਖ ਕੇ ਮਾਂ ਥੱਲੇ ਉਤਰਦੀ ਹੈ ਅਤੇ ਆਲੇ ਦੁਆਲੇ ਦੇ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਇਕੱਠੇ ਹੁੰਦੇ ਨੇ ਅਤੇ ਇਸ ਵਿਅਕਤੀ ਨੂੰ ਫੜ ਲੈਂਦੇ ਨੇ ਅਤੇ ਉਸ ਦੀ ਛਿੱਤਰ ਪਰੇਡ ਕਰਦੇ ਨੇ।
ਇਹਨੂੰ ਕਿਤੇ ਇੱਧਰ ਦੇ ਮਹੱਲੇ 'ਚ ਵਾੜ ਲਿਆ ਲੋਕਾਂ ਨੇ।
ਸ਼ਦਾਈ ਹੈਗਾ ਤੇ ਉੱਥੇ। ਜਾਓ ਮੇਰਾ ਭੈਣ, ਜਾਓ।
ਉਧਰ ਇਸ ਸੰਬੰਧੀ ਗੱਲ ਕਰਦਿਆਂ ਘਰ ਦੇ ਮਾਲਕ ਜੀਵਨ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਦੀ ਪਤਨੀ ਅਤੇ ਬੱਚੀ ਘਰ 'ਚ ਇਕੱਲੇ ਸੀ, ਜਿਸ ਦੇ ਚੱਲਦਿਆਂ ਇੱਕ ਵਿਅਕਤੀ ਸਿਲੰਡਰ ਚੋਰੀ ਕਰਨ ਦੀ ਨੀਅਤ ਨਾਲ ਘਰ 'ਚ ਦਾਖਲ ਹੋਇਆ ਅਤੇ ਜਦੋਂ ਉਹ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ ਤਾਂ ਉਹਨਾਂ ਦੀ ਬੱਚੀ ਨੇ ਉਸ ਨੂੰ ਦੇਖ ਲਿਆ, ਜਿਸ ਤੋਂ ਬਾਅਦ ਬੱਚੀ ਚੀਕਾਂ ਮਾਰਦੀ ਹੈ ਅਤੇ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ। ਉਹਨਾਂ ਖਦਸ਼ਾ ਜਤਾਇਆ ਕਿ ਇਹ ਵਿਅਕਤੀ ਉਹਨਾਂ ਦੀ ਬੱਚੀ ਨੂੰ ਕਿਡਨੈਪ ਵੀ ਕਰ ਸਕਦਾ ਸੀ।
ਮੈਂ ਜੀਵਨ ਕੁਮਾਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ?
ਕਬੀਰ ਨਗਰ, ਮਜੀਠਾ ਰੋਡ।
ਕੀ ਗੱਲ ਹੋਈ ਭਾਜੀ ਅੱਜ?
ਮੈਂ ਆਪਣੀ ਸ਼ਾਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਗੁੜੀਆ ਘਰ ਇਕੱਲੇ ਸੀਗੇ। ਵਾਈਫ ਉੱਪਰ ਮਸ਼ੀਨ ਤੇ ਕੰਮ ਕਰਨ ਦੀ ਸੀ ਤੇ ਗੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ। ਉਹ ਬੂਹਾ ਖੁੱਲਣ ਕਾਰਨ ਇੱਕ ਅਚਾਨਕ ਅਣਪਛਾਤੀ ਅਮਲੀ ਕੋਈ ਸਮੈਕੀ ਲਾ ਲਓ ਕੋਈ ਆਇਆ ਵਾ, ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਨੇ ਚੀਕਾਂ ਮਾਰੀਆਂ, ਵਾਈਫ ਉੱਤੋਂ ਆਈ ਹੈ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੁਛ ਵਾਈਫ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ, ਫੜਿਆ ਤੇ ਇਹਨੂੰ ਥਾਣੇ ਫੜਾਇਆ ਗਿਆ ਵਾ ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ, ਇਹਨੂੰ ਜੇਲ੍ਹੇ ਦਿੱਤਾ ਜਾਏਗਾ। ਇਹ ਨਸ਼ੇੜੀ ਸੀਗਾ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਇਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਬੇਟੀ ਘਰ ਇਕੱਲੀ ਸੀ, ਉਹਨੂੰ ਕਿਡਨੈਪ ਵੀ ਕਰ ਸਕਦਾ ਸੀ, ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ, ਪਰ ਮੈਂ ਇਹੀ ਚਾਹੁੰਦਾ ਕਿ ਇਹਦੇ ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ।
ਉੱਥੇ ਹੀ ਇਸ ਵਿਅਕਤੀ ਨੂੰ ਪਰਿਵਾਰ ਵੱਲੋਂ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ, ਜਿਨ੍ਹਾਂ ਮੁਤਾਬਕ ਪੁੱਛਗਿੱਛ 'ਚ ਸਾਹਮਣੇ ਆਇਆ ਹੈ ਕਿ ਇਸ ਵਿਅਕਤੀ ਦੀ ਸ਼ੂਗਰ ਘਟਣ ਕਾਰਨ ਇਸ ਨੂੰ ਘਬਰਾਹਟ ਹੋਈ ਸੀ ਅਤੇ ਘਬਰਾਹਟ 'ਚ ਇਹ ਵਿਅਕਤੀ ਇਸ ਘਰ 'ਚ ਦਾਖਲ ਹੋਇਆ। ਪਰ ਇਸ ਵਿਅਕਤੀ ਦੇ ਕਹੇ ਮੁਤਾਬਕ ਹੁਣੇ ਇਸ ਦੇ ਪਰਿਵਾਰਕ ਮੈਂਬਰਾਂ ਤੋਂ ਇਸ ਗੱਲ ਦੀ ਪੁਸ਼ਟੀ ਕੀਤੀ ਜਾਵੇਗੀ ਕਿ ਵਾਕਈ ਹੀ ਇਸ ਵਿਅਕਤੀ ਨੂੰ ਸ਼ੂਗਰ ਹੈ ਜਾਂ ਫਿਰ ਇਹ ਸਿਰਫ ਬਚਣ ਲਈ ਬਹਾਨੇ ਬਣਾ ਰਿਹਾ ਹੈ।
ਬੰਦਾ ਸਿਲੰਡਰ ਕਹਿੰਦੇ ਚੋਰੀ ਕਰਦੇ, ਕੀ ਸਰ ਉਹਦਾ ਮਾਮਲਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ। ਇਹ ਨਾ ਮਹਿੰਦਰਪਾਲ ਸਨ of Swaran Kumar ਆ, ਵਾਸੀ ਤੁੰਗਵਾਲਾ ਕਿਰਪਾਲ ਕਲੋਨੀ ਦਾ। ਇਹਦੀ ਸ਼ੂਗਰ ਦੀ ਪ੍ਰੋਬਲਮ ਹੈ। ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ, ਜਦੋਂ ਕਿ ਉਹਦੇ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸ ਸ਼ੱਕ ਦੇ ਬਣਾ ਤੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹਨੂੰ ਅਸੀਂ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਥਾਣੇ ਲਿਆਂਦਾ ਗਿਆ, ਉਹਦੇ ਖਿਲਾਫ ਅਸੀਂ ਜੋ ਐਕਸ਼ਨ ਬਣਦਾ ਉਹ ਕਰਾਂਗੇ।
ਸਰ, ਇਹ ਨਸ਼ੇੜੀ ਵੀ ਸੀ ਕਹਿੰਦੇ, ਨਸ਼ੇ ਨੁਸ਼ੇ ਦਾ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਸਾਡੇ ਕੋਲ ਬੈਠਾ ਹੋਇਆ ਵਾ। ਇਹ ਕੋਈ ਨਸ਼ਾ ਨਹੀਂ ਉਹਨੇ ਪੀਤਾ ਤੇ ਨਾ ਨਸ਼ੇ ਦੀ ਮੰਗ ਕੀਤੀ। ਸਿਰਫ ਉਹਨੂੰ ਸ਼ੂਗਰ ਜਿਹੜੀ ਆ ਜ਼ਿਆਦਾ ਘੱਟ ਗਈ ਸੀ, ਜਿਹਦੇ ਕਰਕੇ ਉਹ ਅਚਾਨਕ ਮਤਲਬ ਕਿ ਘੁੰਮਦਾ ਘੁੰਮਾਉਂਦਾ ਇਹਨਾਂ ਦੇ ਘਰ ਅੰਦਰ ਵੜ ਗਿਆ, ਉਹ ਡਿੱਗ ਪਿਆ ਸੀ।
ਸਰ, ਕੀ ਬਣਦੀ ਕਾਰਵਾਈ ਇਹਦੇ ਕੀਤੀ ਜਾਏਗੀ?
ਜੋ ਵੀ ਕਾਰਵਾਈ ਜਿਹੜੀ ਬਣਦੀ ਉਹਦੇ ਮੁਤਾਬਕ ਕੀਤੀ ਜਾਊਗੀ ਵੀ ਕਿ ਜੇ ਬਿਮਾਰ ਸੀ ਜਾਂ ਇਹਦੇ ਪਰਿਵਾਰਕ ਮੈਂਬਰਾਂ ਨੇ ਇਹਨੇ ਕਿਉਂ ਨਹੀਂ ਮਤਲਬ ਕੇਅਰ ਕੀਤੀ, ਜਾਂ ਜੇ ਕਿਸੇ ਕਿਸਮ ਦੀ ਕੋਈ ਲੜਾਈ ਝਗੜਾ ਹੋਇਆ ਵਾ ਇਹਨੇ ਕੀਤਾ ਜਾਂ ਉਹਨਾਂ ਕਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾਏਗਾ।
ਤਾਂ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਅਧੀਨ ਆਉਂਦੇ 88 ਫੁੱਟ ਰੋਡ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਵਿਅਕਤੀ ਘਰ 'ਚ ਵੜਿਆ, ਜਦੋਂ ਘਰ 'ਚ ਇਕੱਲੀ ਕੁੜੀ ਅਤੇ ਉਸਦੇ ਮਾਂ ਸੀ। ਮਾਂ ਪਹਿਲੀ ਮੰਜ਼ਿਲ ਤੇ ਕੱਪੜੇ ਸੀ ਰਹੀ ਸੀ, ਪਰ ਇਸ ਦੌਰਾਨ ਇਹ ਵਿਅਕਤੀ ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਨੂੰ ਕਿ ਮੌਕੇ ਤੇ ਮੌਜੂਦ ਲੋਕ ਫੜ ਲੈਂਦੇ ਨੇ ਅਤੇ ਉਸ ਦਾ ਕੁੱਟਾਪਾ ਕਰਦੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.